ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਅੱਜ ਆਪਾਂ ਸਿਆਸਤ ਦੀ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਦੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਭੁਪਿੰਦਰ ਜੀ।
ਜੀ, ਜਿਸ ਤਰ੍ਹਾਂ ਕਿ ਪੰਜਾਬ ਦੀ ਜਿਹੜੀ ਸਿਆਸਤ ਆ ਭਖੀ ਹੋਈ ਆ ਤੇ ਕੇਂਦਰ ਦੇ ਨਾਲ ਇੱਕ ਥੋੜੀ ਜਿਹੀ ਖਿੱਚੋਤਾਣ ਪੰਜਾਬ ਦੀ ਚੱਲ ਰਹੀ ਆ ਝਾਕੀਆਂ ਨੂੰ ਲੈ ਕੇ, ਤੇ ਉਸ ਗੱਲਬਾਤ ਨੂੰ ਲੈ ਕੇ ਹੁਣ ਆਪ ਆਗੂਆਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਵਾ ਕੋਈ ਝਾਕੀਆਂ ਨੂੰ ਲੈ ਕੇ, ਜਿਹੜੀਆਂ ਵੀ ਪੰਜਾਬ ਦੀਆਂ ਜਿਹੜੀਆਂ ਝਾਕੀਆਂ ਦੀਆਂ ਫੋਟੋਆਂ ਜਿਹੜੀਆਂ ਭੇਜੀਆਂ ਗਈਆਂ ਸੀ, ਉਹ ਕੀ ਹੈ ਪੂਰਾ ਮਾਮਲਾ, ਹੁਣ ਇਹ ਦੁਬਾਰਾ ਕਿਉਂ ਭਖਿਆ ਹੋਇਆ ਵਾ ਇਹ?
ਭੁਪਿੰਦਰ ਜੀ, ਕੱਲ ਵੀ ਅਸੀਂ ਪ੍ਰੋਗਰਾਮ ਦੇ ਵਿੱਚ ਇਸੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਸੀ ਕਿ ਕੱਲ ਜਿਸ ਢੰਗ ਨਾਲ ਮੈਂ ਦੱਸਿਆ ਸੀਗਾ ਕਿ ਝਾਕੀਆਂ ਦੇ ਮੁੱਦੇ ਤੇ ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਸੁਨੀਲ ਜਾਖੜ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਗੱਲਬਾਤ ਕੀਤੀ ਸੀ ਕਿ ਭਾਈ ਇਹ ਇਸ ਕਾਰਨ ਕਰਕੇ ਜਿਹੜੀਆਂ ਝਾਕੀਆਂ ਪੰਜਾਬ ਦੀਆਂ ਰੱਦ ਕੀਤੀਆਂ ਗਈਆਂ, ਸਿਰਫ ਇਸ ਵਾਰੀ ਨਹੀਂ, ਪਿਛਲੇ ਸਤਾਰਾਂ ਸਾਲਾਂ ਤੋਂ ਨੌ ਵਾਰ ਇਹ ਪੰਜਾਬ ਦੀਆਂ ਜਿਹੜੀਆਂ ਝਾਕੀਆਂ ਜਿਹੜੀਆਂ ਹੈ ਉਹ ਸ਼ਾਮਲ ਨਹੀਂ ਕੀਤੀਆਂ ਗਈਆਂ ਗਣਤੰਤਰ ਪਰੇਡ ਦੇ ਵਿੱਚ।
ਜੀ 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 ਜੀ
ਸੋ ਉਸ ਮਾਮਲੇ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਬੁਲਾਰੇ ਨੇ ਮਾਲਵਿੰਦਰ ਸਿੰਘ ਕੰਗ ਹੁਰੀ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਜਿਹੜਾ ਹੈਗਾ ਉਹ Facebook ਦੇ ਉੱਤੇ ਵੀ ਪਈ ਹੋਈ ਹੈ ਪੂਰੀ ਪ੍ਰੈਸ ਕਾਨਫਰੰਸ।
ਜੀ ਜੀ
ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੋ ਉਹਨਾਂ ਨੇ ਗੱਲ ਕੀਤੀ ਹੈ ਕੰਗ ਹੁਰਾਂ ਨੇ ਕਿ ਭਾਈ ਸਾਨੂੰ ਤੇ ਐਂ ਲੱਗਦਾ ਸੀਗਾ ਕਿ ਪੰਜਾਬ ਦੇ ਰਹਿਣ ਵਾਲੇ ਨੇ, ਸੁਨੀਲ ਜਾਖੜ ਪੰਜਾਬੀ ਭਰਾ ਨੇ ਤੇ ਪੰਜਾਬ ਦੇ ਹੱਕ ਦੀ ਗੱਲ ਕਰਨਗੇ, ਪੰਜਾਬ ਝਾਕੀ ਦੇ ਬਾਰੇ ਕਿਉਂਕਿ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਗਈ, ਫੇਵਰ 'ਚ ਗੱਲ ਕਰਨਗੇ।
ਜੀ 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 ਜੀ
ਪਰ ਉਹਨਾਂ ਨੇ ਤੇ ਦਿੱਲੀ highcommand ਦੇ ਜੋ ਆਪਣੇ ਬੈਠੇ ਨੇ ਭਾਜਪਾ ਦੇ ਆਗੂ, ਭਾਜਪਾ ਉਹ ਜਿਸ ਢੰਗ ਨਾਲ ਉਹਨਾਂ ਨੇ ਪੰਜਾਬ ਦੇ ਖਿਲਾਫ ਗੱਲ ਕੀਤੀ ਹੈ, ਸੋ ਉਹਨਾਂ ਨੇ ਵੀ ਕੋਈ ਹਮਾਇਤ ਨਹੀਂ ਕੀਤੀ ਹੈ।
ਜੀ
ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਦੇਖ ਲਓ ਕਿ ਜਿਸ ਢੰਗ ਨਾਲ ਗੱਲਾਂ ਕਰਦੇ ਆ ਸੁਨੀਲ ਜਾਖੜ ਹੋਣੀ ਕਿ ਇਸ ਕਰਕੇ ਥੀਮ ਚੇਂਜ ਕਰਨ ਨੂੰ ਲੈ ਕੇ ਜਿਹੜੀਆਂ ਝਾਕੀਆਂ ਸ਼ਾਮਲ ਨਹੀਂ ਕੀਤੀਆਂ ਗਈਆਂ ਸੀ, ਕਿਉਂਕਿ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਫੋਟੋ ਸੀ ਜਿਹੜੀ ਉਹ ਝਾਕੀ ਦੇ ਅੱਗੇ ਸੀ।
ਜੀ ਜੀ
ਇਸ ਦੌਰਾਨ ਕੰਗ ਹੋਰਾਂ ਨੇ ਸਪੈਸ਼ਲ ਤੌਰ ਤੇ ਮੋਬਾਈਲ ਫੋਨ ਖੋਲ੍ਹ ਕੇ ਦੂਜੇ ਪਾਸੇ ਲੈਪਟਾਪ ਦੇ ਰਾਹੀਂ ਇਹ ਪ੍ਰੈਸ ਕਾਨਫਰੰਸ 'ਚ ਦਿਖਾਇਆ ਕਿ ਦੱਸੋ ਇਹ ਫੋਟੋਆਂ ਹੈਗੀਆਂ, ਤੁਸੀਂ ਆਪ ਖੋਲ੍ਹ ਕੇ ਵੇਖ ਸਕਦੇ ਹੋ ਵੀ ਕਿੱਥੇ ਦੋਨਾਂ ਆਗੂਆਂ ਦੀ ਫੋਟੋ ਹੈ।
ਹੂੰ ਜੀ।
ਉਹਨਾਂ ਨੇ ਕਿਹਾ ਕਿ ਇਹ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਤਾਂ ਸਾਫ਼ ਤੌਰ ਤੇ ਝੂਠ ਬੋਲਦੇ ਪਏ ਨੇ, ਕਿਉਂਕਿ ਸ਼ਹੀਦ ਜਿਹੜੇ ਨੇ ਨਾ, ਜਿੱਦਾਂ ਸ਼ਹੀਦ ਆਜ਼ਮ ਭਗਤ ਸਿੰਘ ਹੋ ਗਏ, ਊਧਮ ਸਿੰਘ ਹੋ ਗਏ, ਸੁਖਦੇਵ ਸੁਖਦੇਵ ਹੋ ਗਏ ਹੈ ਨਾ, ਔਰ ਰਾਜਗੁਰੂ ਹੋ ਗਏ, ਇਹੋ ਜਿਹੇ ਜਿਹੜੇ ਸ਼ਹੀਦ ਨੇ ਸਿਰਫ ਪੰਜਾਬ ਦੇ ਨਹੀਂ, ਇਹ ਪੂਰੇ ਦੇਸ਼ ਦੇ ਸ਼ਹੀਦ ਨੇ।
ਜੀ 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 ਪੂਰੇ ਦੇਸ਼ ਦੇ ਜੀ।
ਸੋ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਔਰ ਜਿਸ ਢੰਗ ਨਾਲ ਮੁੱਦਾ ਚੁੱਕਿਆ ਹੋਇਆ ਇਸ ਵੇਲੇ ਕਿ ਪੂਰੀ ਤਰੀਕੇ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਫੋਟੋ ਜਿਹੜੀ ਹੈਗੀ ਹੈ ਉਹ ਕੋਈ ਫੋਟੋ ਨਹੀਂ ਸੀ ਲੱਗੀ ਹੋਈ।
ਜੀ।
ਜੋ ਸੁਨੀਲ ਜਾਖੜ ਨੇ ਜਿਸ ਢੰਗ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਇਹ ਝੂਠ ਬੋਲਦੇ ਪਏ ਨੇ।
ਬਿਆਨ ਦਿੱਤਾ। ਜੀ।
ਕੱਲ ਸੁਨੀਲ ਜਾਖੜ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਪੱਖ ਰੱਖਿਆ ਸੀ, ਅੱਜ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਇਸ ਮਾਮਲੇ ਤੇ ਪੱਖ ਆਪਣਾ ਰੱਖਿਆ ਸੀ।
ਜੀ ਜੀ
ਸੋ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਸ ਮਾਮਲੇ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ।
ਜੀ। ਜੇ ਇਸ ਤੋਂ ਇਲਾਵਾ ਜੇ ਆਪਾਂ ਹੋ ਵਿਰੋਧੀ ਪਾਰਟੀ ਦੀ ਗੱਲ ਕਰੀਏ ਕਾਂਗਰਸ ਦੀ, ਤਾਂ ਕਾਂਗਰਸ ਦੇ ਵਿੱਚ ਵੀ ਇੱਕ ਖਿੱਚੋਤਾਣ ਜੀ ਆਪਣੀ ਹੀ ਪਾਰਟੀ ਆਪਣੇ ਹੀ ਆਗੂਆਂ ਦੇ ਵਿੱਚ ਜਿਹੜੀ ਛਿੜੀ ਹੋਈ ਆ। ਜਿਹੜੇ ਕਾਂਗਰਸ ਦੇ ਆਗੂ ਨੇ, ਸੀਨੀਅਰ ਆਗੂ ਨੇ, ਉਹ ਵੀ ਪ੍ਰਤਾਪ ਸਿੰਘ ਬਾਜਵਾ ਹੋਣਾ ਦੇ ਵੱਲੋਂ ਵੀ ਕੋਈ ਬਿਆਨਬਾਜ਼ੀ ਕੀਤੀ ਗਈ ਆ। ਉਸ ਤੋਂ ਬਾਅਦ ਹੁਣ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ Sidhu ਹੋਣਾ ਦੇ ਵੱਲੋਂ ਵੀ ਕੋਈ ਟਵੀਟ ਕਰਕੇ ਕੋਈ ਐਕਸ ਦੇ ਉੱਪਰ ਉਹਨਾਂ ਨੇ ਕੋਈ ਜਵਾਬ ਦਿੱਤਾ ਵਾ ਪ੍ਰਤਾਪ ਸਿੰਘ ਬਾਜਵਾ ਹੋਣਾ ਨੂੰ। ਉਹ ਜਿਹੜੀ ਚੱਲ ਰਹੀ ਆ ਉਹ ਸਿਆਸਤ, ਉਹ ਕੀ ਭਖੀ ਹੋਈ ਆ ਤੇ ਕੀ ਜਵਾਬ ਨਵਜੋਤ ਸਿੰਘ Sidhu ਵੱਲੋਂ ਜਿਹੜਾ ਦਿੱਤਾ ਗਿਆ ਵਾ?
ਪਹਿਲਾਂ ਨਾ ਜ਼ਮਾਨਾ ਹੁੰਦਾ ਸੀ ਕਿ ਸਿੱਧੀ ਸਿੱਧੀ ਗੱਲ ਕਰ ਲੈਂਦੇ ਸੀ ਲੋਕ।
ਜੀ
ਹੁਣ ਜਿਸ ਢੰਗ ਨਾਲ ਵੈਸੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਜਵਾਬ ਦਿੰਦੇ ਨੇ, ਨਾਲ ਦੀ ਨਾਲ ਸੋਸ਼ਲ ਮੀਡੀਆ ਤੇ ਵੀ ਆਪਣੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਜਾਗਰ ਜਿਹੜੀਆਂ ਦਰਸਾ ਦਿੰਦੇ ਨੇ ਤੇ ਨਾਲ ਸਵਾਲ ਵੀ ਦੂਜਿਆਂ ਨੂੰ ਪੁੱਛ ਲੈਂਦੇ ਨੇ।
ਜੀ ਪ੍ਰਗਟ ਕਰ ਜੀ।
ਤੇ ਉਹ ਸੋਸ਼ਲ ਮੀਡੀਆ ਵੀ ਬੜਾ ਵੱਡਾ ਇੱਕ ਮਾਧਿਅਮ ਬਣਿਆ ਹੋਇਆ ਸਿਆਸਤ ਦੇ ਵਿੱਚ।
ਜੀ।
ਔਰ ਜਿਸ ਢੰਗ ਨਾਲ ਚੰਦ ਰੋਜ਼ ਪਹਿਲਾਂ ਵੀ highcommand ਨੇ ਇੱਕ ਬੈਠਕ ਸੱਦੀ ਸੀਗੀ ਲੋਕ ਸਭਾ ਚੋਣਾਂ ਨੂੰ ਲੈ ਕੇ, ਹੋਰ ਕਈ ਮੁੱਦੇ ਸੀ ਉਹਦੇ 'ਚ।
ਜੀ ਜੀ
ਨਵਜੋਤ ਸਿੰਘ Sidhu ਹੋਰੀ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਹੋਰੀ ਵੀ ਉੱਥੇ ਮੌਜੂਦ ਸੀ ਤੇ ਪ੍ਰਧਾਨਗੀ ਸੀ ਜਿਹੜੇ ਮੱਲਿਕਾਰਜੁਨ ਖੜਗੇ ਹੋਰਾਂ ਦੀ, ਰਾਹੁਲ ਗਾਂਧੀ ਵੀ ਉੱਥੇ ਸੀ।
ਜੀ ਜੀ।
ਤੇ ਉੱਥੇ ਪਤਾ ਲੱਗਿਆ ਸੀਗਾ ਜੀ ਕਿਤੇ ਨਾ ਕਿਤੇ ਜਿਸ ਢੰਗ ਨਾਲ ਬੜਬੋਲਾਪਨ ਹੈਗਾ ਨਵਜੋਤ ਸਿੰਘ Sidhu ਹੋਰਾਂ ਦਾ, ਜਿਸ ਢੰਗ ਨਾਲ ਸਿਆਸੀ ਗੱਲ ਜਿਹੜੇ ਸਿਆਸੀ ਆਗੂ ਨੇ ਕਾਂਗਰਸ ਦੇ ਉਹ ਹੀ ਕਹਿੰਦੇ ਨੇ, ਆਪਾਂ ਉਹਨਾਂ ਦੇ ਹਿਸਾਬ ਨਾਲ ਜੋ ਦੱਸਦੇ ਨੇ ਜੀ ਬੜਬੋਲੇਪਨ ਹੈ ਇਹ ਜੀ, ਸ਼ਬਦੀ ਵਾਰ ਬਹੁਤ ਚਲਾਉਂਦੇ ਨੇ ਇਹ ਜੀ, ਅਨੁਸ਼ਾਸਨਹੀਣਤਾ ਕਰਦੇ ਨੇ।
ਸਿੰਘ Sidhu ਹੋਣਾ ਦਾ ਗੱਲਬਾਤ ਕਰਦੇ। ਜੀ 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 ਜੀ।
ਸੋ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਸਾਨੂੰ ਪਤਾ ਲੱਗਿਆ ਸੀ ਕਿ ਰਾਹੁਲ ਗਾਂਧੀ ਹੋਰਾਂ ਨੇ ਵੀ ਨਾਰਾਜ਼ਗੀ ਜ਼ਾਹਰ ਕੀਤੀ ਹੈ, ਮੱਥੇ ਤੇ ਤਿਬੜੀਆਂ ਪਾਈਆਂ ਨੇ, ਪਰ ਉਹਨਾਂ ਨੇ ਕਿਸੇ ਦਾ ਨਾਂ ਨਹੀਂ ਲਿਆ, ਪਰ ਇਹ ਜ਼ਰੂਰ ਕਿਹਾ ਕਿ ਭਾਈ ਇਹ ਕੰਮ ਜਿਹੜੇ ਠੀਕ ਨਹੀਂ ਹੈ, ਪਾਰਟੀ ਵਿਰੋਧੀ ਕੰਮ ਨੇ, ਇਹ ਥੋੜ੍ਹਾ ਜਿਹਾ ਸੰਭਲ ਕੇ ਚੱਲੋ।
ਜੀ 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 ਜੀ।
ਪਰ ਮੈਨੂੰ ਲੱਗਦਾ ਹੈ ਕਿ Sidhu ਹੁਰੀ ਜਿਹੜੇ ਹੈਗੇ ਨਾ, ਕਹਿੰਦੇ ਆਦਤਾਂ ਵਾਰੇ ਸ਼ਾਹ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆ ਪੋਰੀਆ ਜੀ।
ਹੂੰ ਕੱਟੀਏ ਪੂਰੀਆਂ ਪੂਰੀਆਂ ਜੀ।
ਜਦੋਂ ਬੰਦਾ ਨਿਆਣਾ ਹੋਵੇ ਨਾ ਜੀ, ਤੇ ਉਹਦੇ 'ਚ ਸੁਧਾਰ ਲਿਆਇਆ ਜਾ ਸਕਦਾ, ਉਹਦੇ 'ਚ ਤਬਦੀਲੀ ਲਿਆਈ ਜਾ ਸਕਦੀ ਹੈ।
ਜੀ ਜੀ।
ਪਰ ਜਦੋਂ ਬੰਦਾ ਕੋਈ ਮੈਚੁਰ ਵੱਡਾ ਹੋ ਜੇ ਨਾ, ਤੇ ਫਿਰ ਉਹ ਵਾਰਿਸ ਸ਼ਾਹ ਦਾ ਅਖਾਣ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਉਹ ਪੂਰਾ ਸਟੀਕ ਉਤਰਦਾ, ਉਹ ਫਿਰ ਆਦਤਾਂ ਨਹੀਂ ਜਾਂਦੀਆਂ, ਆਦਤਾਂ ਬਹੁਤ ਔਖੀਆਂ ਜਾਂਦੀਆਂ ਨੇ।
ਵੱਡਾ ਹੋ ਜਾਵੇ, ਬਿਲਕੁਲ ਸਹੀ ਢੁਕਦਾ ਹੈ। ਜੀ।
ਹੁਣ Sidhu ਹੁਰੀ ਠੀਕ ਚੰਗੇ ਨੇ ਜਾਂ ਮਾੜੇ ਨੇ, ਜਾਂ ਉਹ ਠੀਕ ਗੱਲ ਕਰਦੇ ਨੇ ਜਾਂ ਨਹੀਂ ਕਰਦੇ, ਇਸ ਦੇ ਉੱਤੇ ਨਹੀਂ ਅਸੀਂ ਜਾਵਾਂਗੇ।
ਜੀ ਹੂੰ
ਅਸੀਂ ਗੱਲ ਕਰਾਂਗੇ ਜੋ ਉਹਨਾਂ ਦੇ ਪਾਰਟੀ ਦੇ ਆਗੂ ਹੀ ਉਹਨਾਂ ਬਾਰੇ ਗੱਲ ਕਰ ਰਹੇ ਨੇ।
ਜੀ।
ਠੀਕ ਹੈ ਜੀ। ਹੁਣ ਇਸ ਦੇ ਬਾਵਜੂਦ ਨਵਜੋਤ ਸਿੰਘ Sidhu ਹੁਰਾਂ ਨੇ ਫੇਰ ਉਹ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਐਕਸ ਦੇ ਉੱਤੇ ਵੀ ਗੱਲਬਾਤ ਪਾਈ ਹੈ ਤੇ ਪ੍ਰਤਾਪ ਸਿੰਘ ਬਾਜਵਾ ਹੁਰਾਂ ਨੂੰ ਸਵਾਲ ਪੁੱਛੇ ਨੇ।
ਜੀ
ਮੈਂ ਇਹਦੀ ਇੱਕ
ਜੀ
ਜ਼ੈਰੋਕਸ ਫੋਟੋਕਾਪੀ ਕਰਵਾ ਲਈ ਇਹ ਜਿਹੜਾ ਕੰਪਿਊਟਰ ਚੋਂ, ਉਹਦੇ 'ਚ ਇਹਨਾਂ ਨੇ ਇਹ ਲਿਖਿਆ ਯੁਵਾ ਪੰਜਾਬ ਦੇ ਵਿੱਚੋਂ ਕਿ ਪ੍ਰਤਾਪ ਸਿੰਘ ਬਾਜਵਾ ਹੋਣਾਂ ਤੋਂ ਪੁੱਛਿਆ, ਪੰਜਾਬ ਤੁਹਾਡੇ ਤੋਂ ਪੁੱਛਦਾ, ਜਦੋਂ ਸਾਢੇ ਚਾਰ ਸਾਲ ਕੈਪਟਨ ਦੀ ਸਰਕਾਰ ਸੀ, ਜਿਹਨੇ ਆਪਣੇ ਕਾਰਜਕਾਲ ਦੌਰਾਨ ਕੋਈ ਵਾਅਦਾ ਨਹੀਂ ਪੂਰਾ ਕੀਤਾ, ਜਿਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਪੰਜਾਬ ਨਾਲ ਵਿਸ਼ਵਾਸਘਾਤ ਕੀਤਾ, ਘਰ ਘਰ ਨੌਕਰੀ, ਕਿਸਾਨਾਂ ਦੀ ਕਰਜ਼ਾ ਮੁਆਫੀ, ਨੌਜਵਾਨਾਂ ਨੂੰ ਸਮਾਰਟਫੋਨ ਦੇਣ ਦੇ ਵਾਅਦੇ, ਕੀ ਉਹ ਕਾਂਗਰਸ ਪਾਰਟੀ ਦੀ ਹਾਰ ਦਾ ਕਾਰਨ ਨਹੀਂ ਸੀ?
ਜੀ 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 ਹੂੰ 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 ਜੀ ਨਹੀਂ ਸੀ ਜੀ।
ਉਸ ਤੋਂ ਬਾਅਦ ਫਿਰ ਪੁੱਛਦੇ ਆ ਬਾਜਵਾ ਸਾਹਿਬ, ਸਰਦਾਰ ਨਵਜੋਤ ਸਿੰਘ Sidhu ਜਦੋਂ ਕੈਪਟਨ ਨੂੰ ਜਾਤੀ ਤੌਰ ਤੇ ਪੰਜਾਬ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਲੈ ਕੇ ਕੀ ਸਵਾਲ ਤੇ ਸਵਾਲ ਕਰਦੇ ਸੀ, ਉਦੋਂ ਤੁਸੀਂ ਦਿੱਲੀ 'ਚ ਸੁੱਤੇ ਪਏ ਸੀ।
ਜੀ।
ਹੁਣ ਆਪਣੇ ਆਪ ਨੂੰ ਇਹਦੇ 'ਚ ਦੱਸਿਆ ਸਰਦਾਰ ਨਵਜੋਤ ਸਿੰਘ Sidhu.
ਜੀ
ਅੱਛਾ, ਫੇਰ ਇਹ ਪੁੱਛਦੇ ਨੇ ਜੀ ਬਾਜਵਾ ਸਾਹਿਬ, ਪੰਜਾਬ ਪੁੱਛਦਾ ਜਿਹੜੀ ਤੁਸੀਂ ਜ਼ੈਡ ਸਿਕਿਉਰਿਟੀ ਲਈ ਲਈ ਫਿਰਦੇ ਸੀ ਉਹ ਤੁਹਾਨੂੰ ਕਿਸੇ ਨੇ ਦਿੱਤੀ ਸੀ?
ਹੂੰ ਜੀ
ਸਵਾਲ ਤੇ ਕਈ ਨੇ, ਮੈਂ ਚੁਣਿੰਦਾ ਸਵਾਲ ਇਹਦੇ 'ਚ ਦੱਸਦਾ ਮੈਂ ਤੁਹਾਨੂੰ।
ਜੀ ਜੀ ਬਿਲਕੁਲ ਬਿਲਕੁਲ ਮੋਟਾ ਹੂੰ
ਇਹਦੇ 'ਚ ਇਹ ਲਿਖਿਆ ਕਿ ਬਾਜਵਾ ਸਾਹਿਬ, ਜਦੋਂ ਚੰਨੀ ਆਇਆ ਅਕਾਲੀਆਂ ਦੇ ਚਹੇਤਿਆਂ ਨੂੰ ਡੀਜੀਪੀ ਲਾਇਆ, ਏਜੀ ਲਾਇਆ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਤੇ ਅਕਾਲੀਆਂ ਨਾਲ ਅੱਟੀ ਸੱਟੀ ਕੀਤੀ ਗਈ, ਉਦੋਂ ਇੱਕ ਵੀ ਇੱਕ ਹੀ ਬੰਦਾ ਸੀ ਸਰਦਾਰ ਨਵਜੋਤ ਸਿੰਘ Sidhu, ਜਿਹੜਾ ਕਿਸੇ ਅਹੁਦੇ ਦੀ ਪਰਵਾਹ ਕੀਤੇ ਬਗੈਰ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣਦੇ ਹੋਏ ਨਿਆਂ ਦੀ ਮੰਗ ਕੀਤੀ।
ਹੂੰ ਹੂੰ ਹੂੰ
ਤੁਸੀਂ ਵੀ ਕੀ ਕੀਤਾ?
ਜੀ।
ਉਦੋਂ ਤੁਸੀਂ ਆਪਣੀ ਐਮਐਲਏ ਦੀ ਸੀਟ ਨੂੰ ਬਚਾਉਣ ਲਈ ਯੋਜਨਾ ਬਣਾ ਰਹੇ ਸੀ।
ਜੀ।
ਅੱਗੇ ਪੰਜਾਬ ਪੁੱਛਦਾ, ਜਦੋਂ ਚੰਨੀ ਆਇਆ ਕਹਿੰਦੇ ਘਰ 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 ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਡੇਢ ਸੌ ਕਰੋੜ ਤੁਸੀਂ ਇਸ ਨਾਅਰੇ ਦੀ ਇਸ਼ਤਿਹਾਰਬਾਜ਼ੀ ਤੇ ਲਾ ਦਿੱਤੇ, ਇਸ ਨਾਲ ਪੰਜਾਬ ਦਾ ਕੀ ਲਾਭ ਹੋਇਆ?
ਜੀ।
ਹੁਣ ਇਹਦੇ 'ਚ ਦੇਖੋ ਜੀ, ਸਵਾਲ ਤੇ ਉਹਨਾਂ ਨੇ ਪੁੱਛੇ ਨੇ, ਪਰ ਉਹਨਾਂ ਦਾ ਜਿਹੜਾ ਗੱਲਬਾਤ ਦਾ ਲਹਿਜ਼ਾ ਹੈ ਆਪਣੇ ਆਪ ਨੂੰ, ਤੇ ਉਹ ਜਦੋਂ ਟਾਈਪ ਕੀਤਾ ਉਹਨਾਂ ਨੇ ਲਿਖਿਆ ਸਰਦਾਰ ਨਵਜੋਤ ਸਿੰਘ Sidhu ਤੇ ਸਾਬਕਾ ਮੁੱਖ ਮੰਤਰੀ ਨੂੰ ਕਹਿ ਰਹੇ ਨੇ ਜਦੋਂ ਚੰਨੀ ਆਇਆ, ਆ ਚੰਨੀ ਆਇਆ।
ਸਵਾਲ ਤਾਂ ਜੀ ਸਰਦਾਰ ਜੀ ਜੀ
ਇਹ ਮਤਲਬ ਕਿ ਇਹਨਾਂ ਦੀ ਜਿਹੜੀ ਭਾਸ਼ਾ ਜਾਂ ਇਹਨਾਂ ਦਾ ਲਹਿਜ਼ਾ ਹੈਗਾ, ਇਹ ਅਸੀਂ ਨਹੀਂ ਕਹਿੰਦੇ, ਪਰ ਇਹ ਜੋ ਦਰਸਾਇਆ ਮੈਂ ਉਹਦੇ ਬਾਰੇ ਗੱਲ ਕਰ ਰਿਹਾ, ਸਵਾਲ ਉੱਠਦੇ ਪਏ ਹੈ ਨਾ।
ਸਵਾਲ ਬਿਲਕੁਲ ਬਿਲਕੁਲ ਸਵਾਲ ਉੱਠ ਰਹੇ ਆ ਥੋੜ੍ਹੇ ਜਿਹੇ ਜੀ।
ਸੋ ਇਹਦੇ ਅੱਗੇ ਵੀ ਇਹਨਾਂ ਨੇ ਬਹੁਤ ਸਾਰੇ ਸਵਾਲ ਪੁੱਛੇ।
ਕਾਫੀ ਲੰਬਾ ਚੌੜਾ।
ਇੱਕ ਚੀਜ਼ ਹੋਰ ਹੈ ਕਿ ਸਰਦਾਰ ਨਵਜੋਤ ਸਿੰਘ Sidhu ਨੂੰ ਹਰਾਉਣ ਲਈ ਚਾਰੋਂ ਪਾਰਟੀਆਂ ਇਕੱਠੀਆਂ ਹੋ ਜਾਂਦੀਆਂ ਨੇ, EVM ਦਾ ਸਹਾਰਾ ਲਿਆ ਜਾਂਦਾ।
ਜੀ ਜੀ
ਆ ਦੇਖ ਲਓ, ਇਹਦੇ 'ਚ ਜ਼ਿਕਰ ਜਿਸ ਢੰਗ ਨਾਲ ਕੀਤਾ, EVM ਦਾ ਸਹਾਰਾ ਲਿਆ ਜਾਂਦਾ, ਚਾਰੋਂ ਪਾਰਟੀਆਂ ਇਕੱਠੀਆਂ ਹੋਈਆਂ ਨੇ।
ਜੀ
ਕਿਤੇ ਨਾ ਕਿਤੇ ਉਹਨਾਂ ਨੇ EVM ਤੇ ਵੀ ਸਵਾਲ ਕੀਤਾ ਕਿ ਉਹ EVM ਦੀ ਵਰਤੋਂ ਕਰਕੇ ਮਤਲਬ ਉਹਨਾਂ ਨੂੰ ਹਰਾਉਣ ਵਾਸਤੇ ਕੀਤੀ ਗਈ।
ਜੀ
ਜਿਹੜੀ ਸੀਟ ਇੰਟੈਲੀਜੈਂਸ ਰਿਪੋਰਟ ਅਤੇ ਐਗਜ਼ਿਟ ਪੋਲ ਪੰਦਰਾਂ ਹਜ਼ਾਰ ਤੇ ਸਰਦਾਰ ਸਰਦਾਰ ਨਵਜੋਤ ਸਿੰਘ Sidhu ਦੀ ਝੋਲੀ ਪਾ ਰਹੇ ਹੋਣ, ਉਹ ਸੀਟ ਤਿੰਨ ਹਜ਼ਾਰ ਤੇ ਹਰਾ ਦਿੱਤੀ ਜਾਂਦੀ ਹੈ।
ਜੀ ਜੀ
ਇਹ ਇਸ ਢੰਗ ਦੀਆਂ ਜਿਹੜੀਆਂ ਚੀਜ਼ਾਂ ਨੇ ਨਾ, ਜੇਕਰ ਇੱਕ ਆਮ ਵਰਕਰ ਦੀ ਹੈਸੀਅਤ ਨਾਲ ਅੱਠ ਤੋਂ ਦਸ ਹਜ਼ਾਰ ਬੰਦਾ ਸਰਦਾਰ ਨਵਜੋਤ ਸਿੰਘ Sidhu ਇਕੱਠਾ ਕਰ ਲੈਂਦੇ ਹਨ ਤਾਂ ਤੁਹਾਡੇ ਢਿੱਡ 'ਚ ਕਿਉਂ ਪੀੜ ਹੋ ਜਾਂਦੀ ਹੋ ਰਹੀ ਹੈ?
ਜੀ ਜੀ
ਇਸ ਢੰਗ ਦੀ ਭਾਸ਼ਾ ਦਾ ਉਹਨਾਂ ਨੇ ਇਸਤੇਮਾਲ ਕੀਤਾ।
ਜੀ ਇੱਥੇ ਪਤਾ ਲੱਗ ਕੀਤਾ ਹੈ।
ਥੱਲੇ ਲਾਸਟ ਲਿਖਿਆ, ਬਾਜਵਾ ਸਾਹਿਬ ਚੋਰ ਚੋਰ ਮਸੇਰੇ ਭਾਈ। ਅੱਗੇ ਲਿਖਿਆ ਜੀ, ਬਾਜਵਾ ਸਾਹਿਬ ਚੋਰ ਚੋਰ ਮਸੇਰੇ ਭਾਈ, ਇਹ ਪੰਜਾਬ ਕੀ ਜਨਤਾ ਹੈ, ਇਹ ਸਭ ਜਾਣਤੀ ਹੈ।
ਜੀ
ਸੋ ਇਹ ਜਿਹੜਾ ਟਵੀਟ ਹੈ ਅਸੀਂ ਪੜ੍ਹ ਕੇ ਸੁਣਾਇਆ ਹੈ, ਇਹ ਸੋਸ਼ਲ ਮੀਡੀਆ ਤੇ ਐਕਸ ਜਿਹੜਾ ਨਵਜੋਤ ਸਿੰਘ Sidhu ਹੋਰਾਂ ਨੇ ਪ੍ਰਤਾਪ ਸਿੰਘ ਬਾਜਵਾ ਤੋਂ ਜੋ ਸਵਾਲ ਪੁੱਛੇ।
ਜੀ ਜੀ ਜੀ
ਸੋ ਕਿਤੇ ਨਾ ਕਿਤੇ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਕਿਸ ਢੰਗ ਦਾ ਜਿਹੜੀਆਂ ਚੀਜ਼ਾਂ ਨੇ, ਆਗੂ ਜਿਹੜੇ ਨੇ ਕਾਂਗਰਸ ਦੇ ਹੀ ਉਹ ਸਵਾਲ ਚੁੱਕਦੇ ਨੇ ਭਾਸ਼ਾ ਨੂੰ ਲੈ ਕੇ, ਵਤੀਰੇ ਨੂੰ ਲੈ ਕੇ।
ਜੀ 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 ਬਿਲਕੁਲ ਜੀ।
ਸੋ ਇਹਦੇ 'ਚ ਜੋ ਉਹਨਾਂ ਨੇ ਪੁੱਛਿਆ ਤੁਹਾਨੂੰ ਮੈਂ ਦੱਸਤਾ, ਲਹਿਜ਼ਾ ਜੀ ਉਹ ਤੁਹਾਨੂੰ ਦੱਸਤਾ ਜੀ।
ਲਹਿਜ਼ਾ ਜਿਹੜਾ ਹਾਂਜੀ ਹਾਂ ਜਿਹੜਾ ਉਹ ਸਵਾਲ ਕਿ ਉਹ ਲਹਿਜ਼ੇ ਤੇ ਸਵਾਲ ਜ਼ਰੂਰ ਖੜੇ ਹੁੰਦੇ ਆ।
ਜੀ
ਜੀ ਜੀ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਵਰਿੰਦਰ ਜੀ ਅ, ਅਕਾਲੀ ਦਲ ਪਾਰਟੀ ਦੀ। ਅਕਾਲੀ ਦਲ ਪਾਰਟੀ ਦਾ ਵੀ ਜਿਹੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਵਾ ਲੋਕ ਸਭਾ ਚੋਣਾਂ ਨੂੰ ਲੈ ਕੇ, ਕਈਆਂ ਦੀ ਘਰ ਵਾਪਸੀ ਹੋ ਰਹੀ ਆ। ਪਿੱਛੇ ਜੇ ਸੁਖਦੇਵ ਸਿੰਘ ਢੀਂਡਸਾ ਹੋਣਾ ਦੀ ਵਾਪਸੀ ਹੋਈ ਆ, ਫਿਰ ਦਿੱਲੀ ਤੋਂ ਜਿਹੜੇ ਸੀਗੇ ਆਪਣੇ ਜਾਗੋ ਪਾਰਟੀ ਦੇ ਪ੍ਰਧਾਨ ਰਹੇ ਆ ਉਹ। ਇਹ ਤਾਂ ਹੋ ਗਏ ਅ, ਵਰਿੰਦਰ ਜੀ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ। ਜੇ ਆਪਾਂ ਗੱਲ ਕਰੀਏ ਅਕਾਲੀ ਦਲ ਪਾਰਟੀ ਦੀ, ਅਕਾਲੀ ਦਲ ਪਾਰਟੀ ਦੇ ਵਿੱਚ ਵੀ ਕਈਆਂ ਦੀ ਵਾਪਸੀ ਹੋ ਰਹੀ ਆ। ਅਕਾਲੀ ਦਲ ਦਾ ਵੀ ਅੱਡੀ ਚੋਟੀ ਦਾ ਜ਼ੋਰ ਜਿਹੜਾ ਲੱਗਿਆ ਹੋਇਆ ਲੋਕ ਸਭਾ ਚੋਣਾਂ ਨੂੰ ਲੈ ਕੇ। ਪਿੱਛੇ ਜੇ ਸੁਖਦੇਵ ਸਿੰਘ ਢੀਂਡਸਾ ਹੋਣਾ ਦੀ ਵਾਪਸੀ ਹੋਈ ਆ, ਫਿਰ ਜੀਕੇ ਸਾਹਿਬ ਦੀ ਵਾਪਸੀ ਹੋਈ ਆ। ਹੁਣ ਇੱਕ ਹੋਰ ਜਿਹੜੀ ਮਹਿਲਾ ਆਗੂ ਕਾ- ਅਕਾਲੀ ਦਲ ਦੀ ਆ, ਉਹ ਵੀ ਆਪਣੇ ਆਪ ਨੂੰ ਅ, ਕਹਿ ਰਿਹਾ ਕਿ ਵੀ ਮੈਂ ਅਕਾਲੀ ਦਲ ਆ। ਤੇ ਉਹ ਕਿਹੜੇ ਆਗੂ ਨੇ ਤੇ ਕਿੱਦਾਂ ਉਹਨਾਂ ਦੇ ਹੁਣ ਘਰ ਵਾਪਸੀ ਹੋਈ ਆ ਜਿਹੜੀ?
ਦੇਖੋ, ਗੱਲ ਇਹ ਹੈ ਕਿ ਅਜੇ ਘਰ ਵਾਪਸੀ ਦੀ ਜਿਹੜੀ ਗੱਲ ਹੈ ਉਹ ਅਜੇ ਪਾਈਪਲਾਈਨ 'ਚ ਹੀ ਹੈ।
ਜੀ
ਗੱਲ ਕਰ ਰਹੇ ਹਾਂ ਜੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ।
ਜੀ
ਸੋ ਜਿਸ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀ ਆਪਸ ਦੇ ਰਲੇਵੇਂ ਨੂੰ ਲੈ ਕੇ ਗੱਲਬਾਤ ਹੋਈ ਸੀ ਪਿੱਛੇ ਜੀ ਵੀ, ਔਰ ਆਗੂ ਜਿਹੜੇ ਨੇ ਉਹ ਜਿਸ ਢੰਗ ਨਾਲ ਤੁਸੀਂ ਦਿੱਲੀ ਦੇ ਜਿਹੜੇ ਆਗੂ ਨੇ ਜੀਕੇ ਹੋਰਾਂ ਦੀ ਵਾਪਸੀ ਦੀ ਗੱਲ ਕੀਤੀ ਹੈ, ਹੋਰ ਵੀ ਬਹੁਤ ਸਾਰੀਆਂ ਮੀਟਿੰਗਾਂ ਬੈਠਕਾਂ ਚੱਲ ਰਹੀਆਂ ਨੇ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਇਹ ਸਭ ਚੀਜ਼ਾਂ ਹੋ ਰਹੀਆਂ ਨੇ।
ਜੀ ਹਾਂਜੀ ਹਾਂਜੀ ਜੀ ਜੀ
ਉਸੇ ਲੜੀ ਦੇ ਵਿੱਚ ਬੀਬੀ ਜਗੀਰ ਕੌਰ ਹੋਰਾਂ ਨੇ ਸਾਫ਼ ਸਪਸ਼ਟ ਤੌਰ ਤੇ ਦੱਸਿਆ ਕਿ ਉਹ ਅਕਾਲੀ ਸੀ ਰਹਿਣਗੇ,
ਹੂੰ ਜੀ
ਇੱਥੋਂ ਰਿਪੀਟ ਕਰ ਦਿਓ। ਸੋ ਇਸੇ ਤਰੀਕੇ ਦੇ ਨਾਲ ਉਹਨਾਂ ਨੇ, ਬੀਬੀ ਜਗੀਰ ਕੌਰ ਹੋਣਾ ਨੇ ਇਹ ਗੱਲ ਕੀਤੀ ਹੈ ਕਿ ਉਹ ਅਕਾਲੀ ਸੀ ਨੇ ਤੇ ਰਹਿਣਗੇ, ਉਹਨਾਂ ਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ।
ਜੀ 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 ਜੀ।
ਸੋ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਿਨ੍ਹਾਂ ਮੈਨੂੰ ਸਿਧਾਂਤਾਂ ਦੀ ਲੜਾਈ ਅਤੇ ਲੋਕਤੰਤਰਤਾ ਦੀ ਬਹਾਲੀ ਲਈ ਰੋਕਣ ਕਰਕੇ ਜੋ ਹੱਥ ਕੰਡੇ ਵਰਤ ਕੇ ਉਹਨਾਂ ਨੂੰ ਮਤਲਬ ਕਿ ਪਾਰਟੀ ਚੋਂ ਕੱਢਿਆ ਸੀ, ਉਹ ਸੋਚਣ।
ਜੀ ਜੀ ਜੀ।
ਠੀਕ ਹੈ। ਹੁਣ ਪੁੱਛਿਆ ਗਿਆ ਕਿ ਜੇ ਸੁਖਬੀਰ ਬਾਦਲ ਹੋਰੀ ਤੁਹਾਡੇ ਘਰ ਆ ਕੇ ਤੁਹਾਡੇ ਤੋਂ ਜਿਹੜੀ ਮਤਲਬ ਕਿ ਉਹ ਤੁਹਾਡੀ ਬਰਖਾਸਤੀ ਨੂੰ ਲੈ ਕੇ ਜੋ ਵਾਪਸੀ ਤੁਹਾਡੀ ਕਰਾਉਣਾ ਚਾਹੁੰਦੇ ਆ, ਕੀ ਤੁਸੀਂ ਮਤਲਬ ਕਿ ਰਾਜੀ ਹੋ?
ਹੂੰ ਹੂੰ ਜੀ।
ਇਸ ਸਵਾਲ ਦੇ ਜਵਾਬ ਤੇ ਬੀਬੀ ਹੋਰਾਂ ਨੇ ਕਿਹਾ ਕੀ ਅੱਗੋਂ ਸਵਾਲ ਕਰਤਾ ਕਿ ਸੁਖਬੀਰ ਬਾਦਲ ਇਦਾਂ ਕਰਨਗੇ?
ਹੂੰ ਠੀਕ ਹੈ।
ਤੇ ਕਿਤੇ ਨਾ ਕਿਤੇ ਇਹ ਲੱਗਦਾ ਕਿ ਬੀਬੀ ਜਗੀਰ ਕੌਰ ਹੋਰੀ ਵੀ ਉਹਨਾਂ ਨੇ ਤੇ ਕਹਿ ਹੀ ਦਿੱਤਾ ਵੀ ਉਹ ਅਕਾਲੀ ਸ਼ੁਰੂ ਤੋਂ ਸੀਗੇ ਤੇ ਰਹਿਣਗੇ, ਤੇ ਇਹ ਕਿਤੇ ਨਾ ਕਿਤੇ ਇਹ ਦਰਸਾਉਂਦਾ ਕਿ ਗੱਠ ਜੋੜ ਜਿਹੜਾ ਵਾਪਸੀ ਹੈ ਬੀਬੀ ਜਗੀਰ ਕੌਰ ਦੀ ਛੇਤੀ ਹੋ ਜੂਗੀ।
ਜੀ। ਹੋ ਜੂ
ਇਹ ਤੇ ਸਿਰਫ ਇੱਕ ਹੁਣ ਸਮਝ ਲਓ ਕਿ ਉਹਨੂੰ ਕਹਿੰਦੇ ਨੇ ਕਿ ਔਪਚਾਰਿਕਤਾ ਹੀ ਹੈ।
ਜੀ।
ਠੀਕ ਹੈ, ਇਹ ਵਾਪਸੀ ਜਿਹੜੀ ਆ ਉਹਨਾਂ ਦੀ ਇਸ ਚੀਜ਼ ਨੂੰ ਦਰਸਾਉਂਦੀ ਕਿ ਹੋ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਊਗੀ, ਹਾਮੀ ਹਾਮੀ ਭਰ ਦਿੱਤੀ ਹੈ ਉਹਨਾਂ ਨੇ।
ਕਿਤੇ ਨਾ ਕਿਤੇ ਹਾਮੀ ਭਰ ਦਿੱਤੀ ਆ, ਹਾਮੀ ਭਰ ਦਿੱਤੀ ਉਹਨਾਂ ਨੇ।
ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਇਹ ਸਭ ਚੀਜ਼ਾਂ ਜਿਹੜੀਆਂ ਨੇ ਹੁਣ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਰੁੱਸੇ ਨੂੰ ਮਨਾਉਣ ਦੇ ਜਿਹੜੇ ਸਿਲਸਿਲੇ ਨੇ ਉਹ ਜਾਰੀ ਨੇ।
ਜੀ। ਹੂੰ ਜੀ ਜੀ।
ਔਰ ਇਸ ਵੇਲੇ ਜੋ ਸਿਆਸਤ ਹੈ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਭਖੀ ਹੈ। ਅੱਜ ਵੀ ਸਾਡੇ ਵਜ਼ੀਰ ਆਲਾ ਭਗਵੰਤ ਮਾਨ ਹੋਰੀ ਲੁਧਿਆਣੇ ਆ ਰਹੇ ਨੇ, ਪ੍ਰੈਸ ਕਾਨਫਰੰਸ ਹੈ ਉਹਨਾਂ ਦੀ, ਮੀਡੀਆ ਨਾਲ ਗੱਲਬਾਤ ਵੀ ਕਰਨਗੇ ਤੇ ਵਿਕਾਸ ਦੇ ਮੇਨ ਮੋਟਿਵ ਉਹਨਾਂ ਦੇ ਵਿਕਾਸ ਦੇ ਕਾਰਜ ਜਿਹੜੇ ਲੁਧਿਆਣੇ ਵਿੱਚ ਹੀ ਉਹਨਾਂ ਦੀ ਜਿਹੜੀਆਂ ਜਾਂਚ ਪਰਖ ਕਰਨੀ, ਉਹਨਾਂ 'ਤੇ ਵਿਚਾਰ ਚਰਚਾ, ਉਹਨਾਂ ਦਾ ਸਰਵੇਖਣ ਕਰਨਾ, ਉਹਨਾਂ ਦਾ ਨਿਰੀਖਣ ਕਰਨਾ, ਕੀ ਕੁਝ ਚੱਲ ਰਿਹਾ ਕੀ ਕੁਝ ਨਹੀਂ, ਤੇ ਉਹਦੇ 'ਚ ਪਤਾ ਹੀ ਹੈ ਤੇ ਪੱਤਰਕਾਰਾਂ ਨੇ ਸਵਾਲ ਵੀ ਪੁੱਛਣੇ ਨੇ ਤੇ ਕਿਤੇ ਨਾ ਕਿਤੇ ਜਿਹੜੀਆਂ ਚੀਜ਼ਾਂ ਨੇ ਇਹ ਇਸ ਢੰਗ ਨਾਲ ਚੱਲ ਰਹੀਆਂ ਨੇ ਸਿਆਸਤ ਦੇ ਵਿੱਚ।
ਜੀ ਜੀ ਜੀ। ਜੀ। ਜੀ ਜੀ। ਹਾਂਜੀ ਹਾਂ। ਚੱਲ ਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦੇ ਵਿੱਚ ਕਿਹੜੀ ਪਾਰਟੀ ਜਿਸ ਢੰਗ ਨਾਲ ਗੱਠਜੋੜ ਨੂੰ ਲੈ ਕੇ ਵੀ ਆਪਾਂ ਗੱਲਾਂ ਕੀਤੀਆਂ ਨੇ ਕਿ ਪੰਜਾਬ ਦੇ ਜਿਹੜੇ ਆਗੂ ਉਹ ਨਹੀਂ ਚਾਹੁੰਦੇ ਗੱਠਜੋੜ ਹੋਵੇ ਕਾਂਗਰਸ ਦੇ, ਪਰ ਕਿਤੇ ਨਾ ਕਿਤੇ highcommand ਦਾ ਇਸ਼ਾਰਾ ਇਸ ਚੀਜ਼ ਵੱਲ ਹੀ ਹੈ ਕਿ ਗੱਠਜੋੜ ਜਿਹੜਾ ਇੰਡੀਆ ਦਾ ਸਿਰੇ ਚੜ੍ਹੇ ਔਰ ਪਾਰਟੀਆਂ ਜਿਹੜੀਆਂ ਹੈਗੀਆਂ ਪੰਜਾਬ ਦੀਆਂ, ਅਕਾਲੀ ਦਾ ਆਪਣੇ ਹੋ ਗਿਆ, ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਰਲ ਕੇ ਚੋਣ ਲੜਨ।
ਜੀ ਹਾਂਜੀ। ਹੂੰ ਜੀ। ਜੀ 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 ਜੀ
ਔਰ ਦੂਜੇ ਪਾਸੇ ਜਿਸ ਢੰਗ ਨਾਲ ਅਕਾਲੀ ਦਲ ਆਪਸ 'ਚ ਰਲੇਵਾਂ ਕਰ ਰਹੇ ਨੇ, ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜੇ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪੇਂਡੂ ਖਿੱਤੇ ਦੇ ਵਿੱਚ ਕਿਤੇ ਨਾ ਕਿਤੇ ਅਕਾਲੀ ਦਲ ਦਾ ਪ੍ਰਭਾਵ ਜਿਹੜਾ ਉਹ ਸੀਗਾ।
ਜੀ ਜੀ ਜੀ। ਗੱਠਜੋੜ ਹੋ ਜਾਓ ਜੀ। ਅਕਾਲੀ ਦਲ ਦਾ ਕਾਫੀ
ਪਰ
ਜੀ
ਜਿਹੜੀਆਂ ਕਿਸਾਨ ਅੰਦੋਲਨ ਜਿਹੜਾ ਹੋਇਆ, ਉਹਦੇ ਨਾਲ ਕਿਤੇ ਨੂੰ ਕਿਤੇ ਨਾ ਕਿਤੇ ਇਹ ਦੋਨੇ ਪਾਰਟੀਆਂ ਨੂੰ ਢਾਹ ਵੀ ਲੱਗੀ ਸੀਗੀ, ਭਾਜਪਾ ਨੂੰ ਵੀ ਤੇ ਅਕਾਲੀ ਦਲ ਨੂੰ ਵੀ।
ਜੀ, ਜੀ ਜੀ, ਅਕਾਲੀ ਦਲ ਨੂੰ ਵੀ ਜੀ।
ਦੇਖੋ, ਪਾਰਟੀਆਂ ਤਾਂ ਸਾਰੀਆਂ ਕਹਿੰਦੀਆਂ ਨੇ ਅਸੀਂ ਕਿਸਾਨ ਪੱਖੀ ਹਾਂ, ਅਸੀਂ ਕਿਸਾਨਾਂ ਦੇ ਹਮਾਇਤੀ ਹਾਂ, ਅਸੀਂ ਜਨਤਾ ਦੇ ਹਮਾਇਤੀ ਹਾਂ, ਅਸੀਂ ਜਨਤਾ ਲਈ ਇਹ ਕੁਝ ਕੀਤਾ।
ਜੀ ਬਿਲਕੁਲ, ਹੂੰ ਜੀ
ਪਰ ਇਹ ਜਨਤਾ ਨੂੰ ਖੁਦ ਪਤਾ ਹੈ ਕਿ ਕਿਹੜੀ ਪਾਰਟੀ ਉਹਨਾਂ ਦੀ ਹਮਾਇਤੀ ਹੈ ਜਾਂ ਕਿਹੜੀ ਪਾਰਟੀ ਉਹਨਾਂ ਦੀ ਹਮਾਇਤੀ ਨਹੀਂ ਹੈ।
ਜੀ, ਨਹੀਂ ਹੈ
ਬਾਕੀ ਜੋ ਇਸ ਵੇਲੇ ਸਮੀਕਰਨ ਬਣੇ ਨੇ, ਤਾਂ ਉਹ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਉਹਨਾਂ ਨਤੀਜਿਆਂ ਦਾ ਪਤਾ ਲੱਗੂਗਾ ਕਿ ਜਿਹੜੇ ਜਨਤਾ ਹੈ ਉਹ ਕਿਹੜੀ ਪਾਰਟੀ ਦੇ ਹੱਕ 'ਚ ਭੁਗਤਦੀ ਹੈ, ਆਪਣੀਆਂ ਵੋਟਾਂ ਦਾ ਇਸਤੇਮਾਲ ਕਰਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਹੈ।
ਜੀ, ਠੀਕ ਜੀ, ਜੀ ਜੀ, ਦੇਖਣਾ ਜੀ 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 ਵਰਿੰਦਰ ਜੀ, ਧੰਨਵਾਦ ਤੁਹਾਡਾ ਜਾਣਕਾਰੀ ਦੇਣ ਦੇ ਲਈ, ਦੇਸ਼ ਦੁਨੀਆ ਦੀ ਸਿਆਸਤ ਤੇ ਗੱਲ ਕਰਨ ਦੇ ਲਈ।
ਜੀ,
ਸੋ ਇਹ ਸਨ ਸਾਡੇ ਨਾਲ ਵਰਿੰਦਰ ਜੀ, ਇਹਨਾਂ ਨੇ ਦੱਸਿਆ ਕਿ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸਿਆਸਤ ਦੇ ਵਿੱਚ ਕੀ ਹੁੰਦਾ, ਪਰ ਸਿਆਸਤ ਤਾਂ ਜਿਹੜੀ ਆ ਉਤਾਰ ਚੜਾਵ ਚੱਲਦੇ ਹੀ ਰਹਿੰਦੇ ਆ, ਕੋਈ ਨਾ ਕੋਈ ਰੁੱਸੇ ਨੂੰ ਮਨਾਉਣਾ ਲੱਗਿਆ ਹੀ ਰਹਿੰਦਾ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਇਸ ਨਵੇਂ ਪ੍ਰੋਗਰਾਮ ਦੇ ਵਿੱਚ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।